ਹਾਂਜੀ ਬਈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ੁਰੂ ਕਰਦੇ ਹਾਂ ਅੱਜ ਦਾ ਨਿਊ ਬਲੌਗ। ਅੱਜ ਦੇ ਬਲੌਗ ਵਿੱਚ ਦੇਖੋ, ਪਹਿਲਾਂ ਟਾਈਮ ਦੇਖੋ, 5, 5:15 ਵਜੇ ਦਾ ਟਾਈਮ ਆ, 5 ਵੱਜ ਕੇ ਮੈਨੂੰ ਲੱਗਦਾ 13 ਖਣੀ 19 ਮਿੰਟ ਹੋ ਗਏ ਸੀਗੇ ਅਤੇ ਇੱਥੋਂ ਮੈਂ ਵੀਡੀਓ ਸ਼ੁਰੂ ਕਰਨ ਲੱਗੀ ਆਂਗੀ। ਹੁਣ ਨਾ ਦੇਖੋ ਬਾਹਰ ਕਿੰਨਾ ਹਨੇਰਾ ਆਏਗਾ ਅਤੇ ਧੁੰਦ ਵੀ ਮਤਲਬ ਡਿੱਗ ਰਹੀ ਹੈਗੀ, ਵੀ ਪੈ ਗਈ ਸੀਗੀ। ਜਦੋਂ ਦਿਨ ਚੜ੍ਹਦਾ ਉਦੋਂ ਥੋੜ੍ਹੀ ਜਿਹੀ ਜ਼ਿਆਦਾ ਹੋ ਜਾਂਦੀ ਆ, ਹੁਣ ਥੋੜ੍ਹੀ ਜਿਹੀ ਘੱਟ ਲੱਗ ਰਹੀ ਸੀਗੀ। ਤਾਂ ਇਸ ਤੋਂ ਪਹਿਲਾਂ ਮੈਂ ਅੱਜ ਸੀਗੀ ਬੱਚਿਆਂ ਨੂੰ ਛੁੱਟੀ ਅਤੇ ਮੈਂ ਸ਼੍ਰੀ ਗੁਰਦੁਆਰਾ ਸਾਹਿਬ ਜਾ ਆਈ ਸੀਗੀ ਅਤੇ ਮੇਰੇ ਦੂਸਰੇ ਕੰਮ ਨਿਬੇੜ ਲਏ ਸੀ ਅਤੇ ਫਿਰ ਆਏ ਸੀ ਅਸੀਂ ਪਸ਼ੂਆਂ ਦੇ ਵਿੱਚ। ਅੱਜ ਸਾਨੂੰ ਜਿਹੜਾ ਟਾਈਮ ਸੀ, ਕਿਉਂਕਿ ਅੱਜ ਬੱਚਿਆਂ ਨੂੰ ਛੁੱਟੀ ਹੋਣ ਕਰਕੇ ਮੈਂ ਵੀ ਥੋੜ੍ਹਾ ਜਿਹਾ ਲੇਟ ਉੱਠ ਖੜ੍ਹੀ ਅਤੇ ਮੈਂ ਕਿਹਾ ਛੁੱਟੀ ਹੋਈ ਹੈਗੀ ਹੈ ਨਾ। ਅਤੇ ਫਿਰ ਦੇਖੋ ਇੱਧਰ ਹੁਣ ਅਸੀਂ ਪਸ਼ੂਆਂ ਦੇ ਵਿੱਚ ਕੰਮ ਆਪਦਾ ਸ਼ੁਰੂ ਕਰਤਾ ਹੈਗਾ। ਤਾਂ ਇੱਧਰ ਇਹ ਲੱਗ ਗਏ ਸੀ ਪਹਿਲਾਂ, ਪਸ਼ੂਆਂ ਨੂੰ ਉਠਾਇਆ, ਬੈਠੇ ਸੀਗੇ, ਸਾਰੀਆਂ ਨੇ ਗੋਹਾ ਕੀਤਾ ਅਤੇ ਉਹ ਜਿਹੜਾ ਰੇਹੜੀ ਦੇ ਵਿੱਚ ਪਾਉਣਾ ਇਹਨਾਂ ਨੇ, ਇਹ ਰੇਹੜੀ 'ਚ ਪਾਉਣ ਲੱਗ ਗਏ ਸੀ। ਅਤੇ ਮੈਂ ਨਾ ਮੰਮੀ ਡੈਡੀ ਉੱਠੇ ਨਹੀਂ ਸੀਗੇ ਅਤੇ ਉਹਨਾਂ ਨੂੰ ਫੋਕੀ ਚਾਹ ਕਰਕੇ ਦੇਣੀ ਸੀਗੀ। ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਚਲੋ ਤੁਸੀਂ ਓਨਾ ਟਾਈਮ ਗੋਹਾ ਜਿਹੜਾ ਰੇਹੜੀ 'ਚ ਪਾਓ ਅਤੇ ਮੈਂ ਬਾਅਦ ਵਿੱਚ ਆਉਣੀ ਆ, ਚਾਹ ਬਣਾ ਕੇ ਆਉਂਦੀ ਸੀ, ਆਉਣਾ ਸੀਗਾ। ਡੈਡੀ ਅਤੇ ਮੰਮੀ ਇੱਧਰ ਪਸ਼ੂਆਂ ਵਾਲੇ 'ਚ ਪੈਂਦੇ ਹੁੰਦੇ, ਕਿਉਂਕਿ ਨਾ ਉਹ ਫਿਰ ਤਾਂ ਐਂ ਹੋ ਜਾਂਦਾ ਵੀ ਕਹਿ ਦਿੰਦੇ ਸਾਨੂੰ ਪਸ਼ੂਆਂ ਦੀ ਵਿੜਕ ਨਹੀਂ ਆਉਂਦੀ ਗੀ। ਸਾਡੇ ਜਿਹੜੇ ਪਸ਼ੂ ਆ ਵੀ ਓਪਰੇ ਆਉਂਦੇ ਰਹਿੰਦੇ ਹੈਗੇ, ਵੀ ਫਿਰ ਨਾ ਐਂ ਔਖਾ ਹੋ ਜਾਂਦਾ ਪਸ਼ੂਆਂ ਦਾ। ਜੇ ਹੁਣ ਅਸੀਂ ਕਹੀਏ ਵੀ ਹੈ ਨਾ ਅਸੀਂ ਉੱਧਰ ਜਾ ਕੇ ਪੈ ਜਾਈਏ ਅਤੇ ਵੀ ਪਸ਼ੂ ਇੱਧਰ ਬੰਨ੍ਹੇ ਆ, ਵੀ ਕੀ ਪਤਾ ਕਿਵੇਂ ਦਾ ਪਸ਼ੂ ਹੁੰਦਾ ਏ ਹੈ ਨਾ, ਤਾਂ ਉਹਨਾਂ ਦੀ ਵਿੜਕ ਆਉਂਦੀ ਰਹਿੰਦੀ। ਅਤੇ ਬਾਕੀ ਕੋਈ ਪਸ਼ੂ ਜਿਹੜਾ ਸੂਣ ਵਾਲਾ ਹੁੰਦਾ ਹੈਗਾ, ਉਹਦਾ ਕਰਕੇ ਵੀ ਵਿੜਕ ਆਉਂਦੀ ਰਹਿੰਦੀ ਆ। ਤਾਂ ਫਿਰ ਇਹ ਮਗਰੋਂ ਲੱਗ ਗਏ ਸੀਗੇ ਵੀ ਗੋਹਾ ਚੱਕਣ ਅਤੇ ਪੱਠੇ ਇਹਨਾਂ ਨੇ ਮੂਹਰੇ ਕਰਤੇ ਸੀਗੇ। ਅਤੇ ਮੈਂ ਫਿਰ ਮੇਰਾ ਕੰਮ ਸੀਗਾ ਬਾਅਦ ਵਿੱਚ ਵੀ ਪਾਣੀ ਗਰਮ ਲਿਆਉਣਾ। ਮੈਂ ਕੋਸਾ ਜਿਹਾ ਪਾਣੀ ਅਸੀਂ ਇਹਦੇ 'ਚੋਂ ਗੀਜ਼ਰ 'ਚੋਂ ਲੈ ਜਾਂਦੇ ਹੁੰਦੇ ਹਾਂ ਅਤੇ ਫਿਰ ਉਹਦੇ ਨਾਲ ਥਣ ਧੋਣੇ ਹੁੰਦੇ ਹੈਗੇ ਹੈ ਨਾ, ਫਿਰ ਵੀ ਸੌਖਾ ਹੋ ਜਾਂਦਾ ਹੈਗਾ, ਕਿਉਂਕਿ ਠੰਡੇ ਪਾਣੀ ਤਾਂ ਵਿੱਚ ਸਵੇਰੇ ਸਵੇਰੇ ਹੱਥ ਪਾਉਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ। ਤਾਂ ਮੈਂ ਜਿਹੜੇ ਕੱਪੜੇ ਸੀ ਉੱਧਰ ਪਾ ਤੇ ਸੀ ਅਤੇ ਤੁਹਾਨੂੰ ਸਾਹਮਣੇ ਨਾ ਮੇਰਾ ਇੱਕ ਕੈਮਰਾ ਵੀ, ਮਤਲਬ ਸੋਰੀ, ਸਪੀਕਰ ਵੀ ਦਿਸ ਰਿਹਾ ਹੋਊਗਾ ਅਤੇ ਉਹ ਸਪੀਕਰ 'ਤੇ ਸਾਡਾ ਜਿਹੜਾ ਪਾਠ ਚੱਲਦਾ ਹੁੰਦਾ ਗਾ। ਤਾਂ ਜਦੋਂ ਅਸੀਂ ਪਹਿਲਾਂ ਪਸ਼ੂਆਂ 'ਚ ਆਉਣ ਤੋਂ ਪਹਿਲਾਂ ਪਾਠ ਜ਼ਰੂਰ ਲਾਉਂਦੇ ਹੈਗੇ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਸਾਡਾ ਵੀ ਸਾਰਾ ਦਿਨ ਯਾਨੀ ਕਿ ਪਾਠ ਚੱਲਦਾ ਹੀ ਰਹਿੰਦਾ ਗਾ। ਇਹ ਤਾਂ ਹਰ ਘਰ ਦੇ ਵਿੱਚ ਜ਼ਰੂਰੀ ਹੈ, ਜ਼ਰੂਰ ਲਾਇਆ ਕਰੋ। ਅਤੇ ਦੇਖੋ ਜੀ, ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਜਿਹੜੇ ਕਹਿ ਦਿੰਦੇ ਆ ਡੇਅਰੀ ਫਾਰਮ ਦੇ ਵਿੱਚ ਕੁਛ ਬਚਦਾ ਨਹੀਂ, ਮੈਂ ਕਹਿੰਦੀ ਹਾਂ ਵੀ ਜਿਹੜਾ ਆਉਣ ਵਾਲਾ ਸਮਾਂ ਬਈ ਉਹ ਡੇਅਰੀ ਫਾਰਮਾਂ ਵਾਲਿਆਂ ਦਾ ਹੀ ਆਊਗਾ। ਇੰਨਾ ਜ਼ਿਆਦਾ ਨਕਲੀ ਦੁੱਧ ਵਿਕ ਰਿਹਾ ਨਾ ਮਾਰਕੀਟ ਦੇ ਵਿੱਚ, ਲੋਕ ਤੰਗ ਆਏ ਪਏ ਆ। ਅਤੇ ਜਦੋਂ ਬਈ ਆਪਾਂ ਸਹੀ ਦੁੱਧ ਦੇਣ ਵੀ ਲੋਕਾਂ ਨੇ ਆਪਣੇ ਕੋਲ ਆਉਣਾ, ਸ਼ਹਿਰਾਂ ਵਾਲਿਆਂ ਨੇ ਆਪਣੇ ਕੋਲ ਭੱਜ ਭੱਜ ਕੇ ਆਉਣਾ, ਜਦੋਂ ਸਹੀ ਦੁੱਧ ਨਾ ਉਹਨਾਂ ਨੂੰ ਮਿਲਿਆ, ਰੇਟ ਉੱਥੇ ਉਵੇਂ ਲਈ ਜਾਂਦੇ ਆ ਅਤੇ ਸਹੀ ਦੁੱਧ ਨਹੀਂ ਵਿਚਾਰਿਆਂ ਨੂੰ ਮਿਲ ਰਿਹਾ ਗਾ। ਅਤੇ ਜਿਹੜਾ ਬੰਦਾ ਸੋਚ ਰਿਹਾ ਨਾ ਵੀ ਅਸੀਂ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰਨਾ, ਮੈਂ ਕਹਿੰਦੀ ਵੀ ਅੱਖਾਂ ਮੀਚ ਕੇ ਸ਼ੁਰੂ ਕਰ ਲਓ ਵੀਰੇ। ਵੀ ਅੱਜ ਤਾਂ ਤੁਹਾਨੂੰ ਥੋੜ੍ਹਾ ਮੋਟੀ ਤਕਲੀਫ ਆਊਗੀ, ਸ਼ੁਰੂਆਤੀ ਟਾਈਮ ਹੋਊਗਾ, ਥੋੜ੍ਹਾ ਮੋਟਾ ਤਾਂ ਤੁਹਾਨੂੰ ਹੈ ਨਾ ਵੀ ਐਂ ਹੋਊਗਾ ਹੀ ਵੀ ਅਸੀਂ ਕਿੱਥੇ ਪੰਗਾ ਲੈ ਲਿਆ। ਪਰ ਜਿਹੜਾ ਆਉਣ ਵਾਲਾ ਸਮਾਂ ਬਾਈ ਉਹ ਆਪਣਾ ਹੀ ਹੈਗਾ। ਦੁੱਧ ਨਹੀਂ ਕਿਤੋਂ ਵੀ ਮਿਲਣਾ, ਥਿਆਉਣਾ ਨਹੀਂ ਲੋਕਾਂ ਨੂੰ ਦੁੱਧ, ਕਿਉਂਕਿ ਮਿਲਾਵਟ ਇੰਨੀ ਹੈਗੀ। ਇਹ ਸਿਰਫ ਆਪਣੇ ਪਿੰਡਾਂ ਦੇ ਵਿੱਚ ਜਿੱਥੇ ਡੇਅਰੀ ਫਾਰਮ ਹੋਣਗੇ ਉੱਥੇ ਹੀ ਦੁੱਧ ਰਹਿ ਗਿਆ, ਕਿਉਂਕਿ ਘਰਾਂ ਦੇ ਜਿਹੜੇ ਇੱਕ ਦੋ ਪਸ਼ੂ ਰੱਖਦੇ ਸੀ ਨਾ, ਉਹ ਵੀ ਹੁਣ ਰੱਖਣੋਂ ਹਟ ਗਏ ਹੈਗੇ। ਅਤੇ ਵੀ ਹੁਣ ਲੋਕ ਪਤਾ ਨਹੀਂ ਕਿਉਂ ਵੀ ਪਸ਼ੂਆਂ ਤੋਂ ਇੰਨਾ ਡਰਨ ਲੱਗ ਗਏ ਹੈਗੇ। ਅਤੇ ਵੀ ਚੀਜ਼ ਆ ਬਈ ਜਿਹੜੀ ਸ਼ੁੱਧ, ਆਪਾਂ ਜਦੋਂ ਘਰੇ ਪਸ਼ੂ ਰੱਖਿਆ, ਆਪਾਂ ਨੂੰ ਸ਼ੁੱਧ ਦੁੱਧ ਮਿਲੂਗਾ, ਘਿਓ ਮਿਲੂਗਾ, ਦਹੀਂ ਮਿਲੂਗਾ, ਆਪਾਂ ਵੀ ਰੱਜ ਕੇ ਖਾਵਾਂਗੇ, ਆਪਣੇ ਬੱਚੇ ਵੀ ਰੱਜ ਕੇ ਖਾਣਗੇ, ਕਿਉਂਕਿ ਸਾਰੀ ਜਿਹੜੀ ਸਰੀਰ ਦੀ ਤਾਕਤ ਆਪਾਂ ਨੂੰ ਐਨਰਜੀ ਉਹ ਦੁੱਧ ਤੋਂ ਹੀ ਮਿਲਦੀ ਹੈਗੀ ਅਤੇ ਉਹ ਤੋਂ ਦੇਖ ਲਾ ਚੀਜ਼ਾਂ ਬਣਦੀਆਂ ਏ। ਇੱਕ ਗੱਲ ਇਹ ਵੀ ਹੈ ਵੀ ਦੇਖੋ, ਜਿਹੜਾ ਵੀ ਕੋਈ ਚੀਜ਼ ਆਪਾਂ ਹੋਰ ਬਣਾਉਣੇ ਹੈਗੇ ਹੈ ਨਾ, ਉਹਦਾ ਰੰਗ ਚੇਂਜ ਹੋ ਜਾਂਦਾ। ਇੱਥੋਂ ਤੱਕ ਕਿ ਬੰਦੇ ਵੀ ਰੰਗ ਚੇਂਜ ਕਰ ਲੈਂਦੇ ਆ, ਪਰ ਦੁੱਧ ਦਾ ਮਾਂ ਦੇ ਪੁੱਤ ਦਾ, ਤੁਸੀਂ ਦੁੱਧ ਤੋਂ ਦਹੀਂ ਬਣਾ ਲਓ, ਕਿਤੇ ਦਹੀਂ ਦਾ ਰੰਗ ਚੇਂਜ ਹੋ ਜਾਏ, ਲੱਸੀ ਬਣਾ ਲਓ, ਘਿਓ ਬਣਾ ਲਓ, ਵੀ ਉਹ ਚਿੱਟਾ ਹੀ ਰਹਿੰਦਾ ਗਾ, ਵੀ ਇਹਦਾ ਵੀ ਇਹ ਰੰਗ ਨਹੀਂ ਬਦਲਦਾ ਗਾ। ਅਤੇ ਇਹਦੀ ਕੀਮਤ ਬਈ ਵਧਣੀ ਹੈਗੀ। ਜੇ ਤੁਸੀਂ ਕਹੋਗੇ ਨਾ ਵੀ ਅੱਜ ਸਾਨੂੰ ਹੈ ਨਾ ਵੀ ਔਖਾ ਲੱਗ ਰਿਹਾ, ਮੈਂ ਨੇ ਵੀ ਕੋਈ ਔਖਾ ਨਹੀਂ ਗਾ ਵੀਰੇ, ਇਹ ਕਰਕੇ ਵੇਖੋ। ਔਖਾ ਵੀ ਤੁਸੀਂ ਦੇਖੋ, ਆਪਾਂ ਮਿਹਨਤ ਕਰਨੀ ਆ, ਬਾਹਰ ਆਪਾਂ ਜਾਣਾ, ਲੋਕਾਂ ਦੇ ਥੱਲੇ ਲਾ ਕੇ ਕੰਮ ਜ਼ਰੂਰੀ ਕਰਨਾ ਵੀ ਆਪਦਾ ਘਰੇ ਪਾਓ। ਜਿਹੜੇ ਪੈਸੇ ਤੁਸੀਂ ਬਾਹਰ 'ਤੇ ਲਾਉਣੇ ਹੈਗੇ ਅਤੇ ਉਹ ਘਰੇ ਪਾ ਕੇ ਵੀ ਆਪਦਾ ਉਨਾ ਕੁ ਥਾਂ ਖਹਿੜਾ ਹੈਗਾ ਤੁਹਾਡੇ ਕੋਲੇ, ਜਿਹਦੇ ਕੋਲੇ ਥਾਂ ਹੈਗਾ ਲੋ ਵੀ ਉਹ ਜ਼ਰੂਰ ਆਪਦਾ ਘਰੇ ਕਿੱਤਾ ਸ਼ੁਰੂ ਕਰ ਲੈਣਾ ਬੰਦਾ। ਮੈਂ ਆਨੀ ਵੀ ਤੁਹਾਨੂੰ ਕਿਸੇ ਤੋਂ ਪੈਸੇ ਮੰਗਣ ਦੀ ਲੋੜ ਨਹੀਂ ਪੈਣੀ ਗੀ। ਵੀ ਤੁਹਾਡੇ ਕੋਲੇ ਦੇਖੋ ਸੁਬਾਹ ਸ਼ਾਮ ਪੈਸੇ ਆ, ਇੱਕ ਟਾਈਮ ਦੀ ਜਿਹੜਾ ਦੁੱਧ ਪਾਉਂਗੇ ਉਹਦੀ ਤੁਸੀਂ ਫੀਡ ਲਿਆਂਦੀ, ਦੂਜੇ ਜਿਹੜਾ ਟਾਈਮ ਦਾ ਬਈ ਉਹ ਹੋਊਗਾ ਨਾ ਪੈਸਾ, ਉਹ ਤੁਹਾਡਾ ਖਰਚਾ ਹੀ ਕੱਢੂਗਾ। ਵੀ ਖਰਚਾ ਤੁਹਾਡਾ ਅੱਜ ਦੇ ਟਾਈਮ ਵਿੱਚ ਮਹਿੰਗਾਈ ਕਿੰਨੀ ਹੈਗੀ, ਵੀ ਸੌਦਾ ਪੱਤਾ ਆ ਗਿਆ, ਜਵਾਕਾਂ ਦੀ ਫੀਸ ਹੋ ਗਈ, ਬਿਜਲੀ ਦਾ ਬਿੱਲ ਹੋ ਗਿਆ, ਅਤੇ ਮੰਨ ਲਾ ਵੀ ਆਪਣੇ ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਨਿਕਲ ਆਉਂਦੀਆਂ ਅਤੇ ਕਰਮਾਂ ਵਾਲੀਆਂ ਬਈ ਤੁਹਾਨੂੰ ਕਿਸੇ ਤੋਂ ਪੈਸੇ ਮੰਗਣ ਨਹੀਂ ਦੇਣਗੀਆਂ ਤੁਹਾਨੂੰ। ਵੀ ਦੇਖੋ, ਇੱਕ ਦਸੀ ਆ ਗਈ ਜਾਂ ਪੰਦਰੀ ਆ ਗਈ, ਫਿਰ ਤੁਹਾਡੇ ਸਾਹਮਣੇ ਖੜ੍ਹੀ ਹੈਗੀ ਹੈ ਨਾ। ਮੈਂ ਨਹੀਂ ਵੀ ਅਸੀਂ ਸਾਡੇ ਕੋਲ ਜਿਹੜੇ ਪਸ਼ੂ ਆ ਗਏ ਵੀ ਇਹਨਾਂ ਨੇ ਸਾਨੂੰ ਬਚਾਇਆ ਹੋਇਆ ਗਾ, ਅਸੀਂ ਬੱਚਿਆਂ ਦੀ ਫੀਸ ਵੀ ਭਰਦੇ ਹਾਂ, ਆਈ ਚਲਾਈ ਵੀ ਸਾਡੀ ਘਰ ਦੀ ਚੱਲੀ ਜਾਂਦੀ ਹੈਗੀ। ਵੀ ਜਿਹੜਾ ਦੁੱਧ ਪਾਉਂਦੇ ਹੈਗੇ, ਦੁੱਧ ਵਾਲੇ ਪੈਸਿਆਂ ਤੋਂ ਜਿਹੜਾ ਅਸੀਂ ਮਤਲਬ ਆਈ ਚਲਾਈ ਚਲਾਉਂਦੇ ਹੈਗੇ, ਅਤੇ ਇਹ ਫਾਇਦਾ ਇਸ ਚੀਜ਼ ਦਾ ਵੀ ਜੇ ਤੁਸੀਂ ਕਹੋਗੇ ਨਾ ਵੀ ਅਸੀਂ ਕੰਮ ਸ਼ੁਰੂ ਕਰ ਲਿਆ ਅਤੇ ਵੀ ਖਾਣੀ ਸਾਡਾ ਚੱਲਣਾ ਨਹੀਂ ਗਾ, ਚੱਲੂਗਾ ਵੀਰੇ, ਸਭ ਕੁਛ ਹੋਊਗਾ, ਕਿਉਂਕਿ ਆਪਾਂ ਜਦੋਂ ਕੋਈ ਵੀ ਬੀਜ ਬੀਜਦੇ ਆਂਗੇ ਹੈ ਨਾ, ਅਤੇ ਉਹ ਆਪਾਂ ਨੂੰ ਉਵੇਂ ਦਾ ਫਲ ਤਾਂ ਜ਼ਰੂਰ ਦੇਊਗਾ ਹੀ ਨਾ। ਮੰਨ ਲਓ ਵੀ ਉਹ ਕਿਸਮਤ ਵੱਖਰੀ ਹੈ ਜੋ ਆਪਣੀ ਕਿਸਮਤ ਦੇ ਵਿੱਚ ਲਿਖਿਆ ਹੈ। ਕਈ ਵਾਰ ਕੋਈ ਪਸ਼ੂ ਹੈ ਨਾ ਨੁਕਸਾਨ ਵੀ ਹੋ ਜਾਂਦਾ ਏ, ਉਹ ਵੀ ਆਪਾਂ ਨੂੰ ਝੱਲਣਾ ਪੈਂਦਾ ਏ। ਪਰ ਜੇ ਹੁਣ ਆਪਾਂ ਦੇਖੋ ਬਾਹਰ ਗਏ ਹੋ ਤੁਸੀਂ ਅਤੇ ਤੁਹਾਨੂੰ ਕੰਮ ਨਾ ਮਿਲਿਆ, ਤਾਂ ਕੀ ਉਹ ਤੁਹਾਨੂੰ ਨੁਕਸਾਨ ਨਹੀਂ ਹੁੰਦਾ ਤੁਹਾਡਾ?
ਵੀ ਇਹ ਗੱਲਾਂ ਇਹੀ ਆਗਾਂ ਵੀ ਤੁਸੀਂ ਜਦੋਂ ਇਹ ਪਸ਼ੂਆਂ ਦਾ ਕੰਮ ਸ਼ੁਰੂ ਕਰ ਲਿਆ ਨਾ, ਅਤੇ ਤੁਹਾਨੂੰ ਯਾਨੀ ਕਿ ਥੋੜ੍ਹਾ ਮੋਟਾ ਜੇ ਤੁਸੀਂ ਮੈਡੀਕਲ ਕਰਕੇ ਵੀ ਇਹਨੂੰ ਚਲਾ ਲਓਗੇ, ਫਿਰ ਵੀ ਨਹੀਂ ਤੁਸੀਂ ਮਾਰ ਖਾਂਦੇ ਹੈਗੇ, ਕਿਉਂਕਿ ਦੁੱਧ ਦਾ ਮੁੱਲ ਪਊਗਾ ਵੀਰੇ ਕਿਤੇ ਤਾਂ। ਕਹਿੰਦੇ ਹੁੰਦਾ 12 ਵਰਿਆਂ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ ਆ, ਅਤੇ ਫਿਰ ਆਪਣੀ ਕਿਉਂ ਨਾ ਸੁਣੂ ਕੋਈ, ਇਹਦਾ ਹੀ ਮੁੱਲ ਪੈਣਾ ਹੈ। ਦੁੱਧ ਸ਼ੁੱਧ ਨਹੀਂ ਕਿਸੇ ਨੂੰ ਮਿਲ ਰਿਹਾ। ਤਾਂ ਮੈਂ ਇਹੀ ਜ਼ਰੂਰ ਕਹਾਂਗੀ ਕਿ ਜਿਹੜੇ ਵੀਰ ਕਹਿੰਦੇ ਆ ਨਾ ਵੀ ਅਸੀਂ ਪਸ਼ੂ ਰੱਖਣੇ ਆ, ਵੀ ਡੇਅਰੀ ਫਾਰਮ ਬਣਾਉਣਾ ਚਲਾਉਣਾ ਏ, ਜ਼ਰੂਰ ਵੀਰੇ ਸ਼ੁਰੂ ਕਰੋ, ਕਿਤੇ ਨਾ ਕਿਤੇ ਤਾਂ ਹੈ ਨਾ ਵੀ ਤੁਹਾਡਾ ਕਾਮਯਾਬ ਜ਼ਰੂਰ ਹੋਊਗਾ। ਸੋ ਮੇਰਾ ਹੁਣ ਇੰਸਟਾ ਦੀ ID 'ਤੇ ਵੀ ਮੈਂ ਤੁਹਾਡਾ ਧੰਨਵਾਦ ਕਰਦੀ ਹੈਗੀ, ਜੋ ਵੀ ਲੋਕ ਮੇਰੇ ਇੰਸਟਾ 'ਤੇ ਜੁੜੇ ਹੋਏ ਆ, ਉਹਦੇ 'ਤੇ ਵੀ ਮੇਰੇ 1000 ਫੋਲੋਵਰਸ ਹੋ ਗਏ ਹੈਗੇ, ਅਤੇ ਉਹਦੇ 'ਤੇ ਮੈਂ ਤੁਹਾਡਾ ਸਾਰਿਆਂ ਦਾ ਵੀ ਇੱਥੇ ਵੀ ਧੰਨਵਾਦ ਕਰਦੀ ਹਾਂ ਵੀ ਜਿਹੜੇ ਇੱਧਰੋਂ ਨਹੀਂ ਮਤਲਬ ਇੰਸਟਾ 'ਤੇ ਐਡ ਹੋਣਾ ਚਾਹੁੰਦੇ, ਉਹ ਵੀ ਹੋ ਸਕਦੇ ਆ। ਮੇਰੀ ਏ ਗਿੱਲ ਡੇਅਰੀ ਫਾਰਮ 'ਤੇ ਇੰਸਟਾ ਦੀ ਵੀ ID ਆ, ਜਿਵੇਂ ਕਿ ਆਪਣੀ YouTube 'ਤੇ ਮਤਲਬ ਅੱਖਰ ਪਾਏ ਹੋਏ ਆ ID ਦੇ, ਅਤੇ ਉਵੇਂ ਹੀ ਆਪਣੀ ਇੰਸਟਾ ਦੀ ID 'ਤੇ ਪਾਏ ਹੋਏ ਹੈਗੇ, ਅਤੇ ਉਹ ਤੁਸੀਂ ਫੋਲੋ ਕਰ ਲਓ ਅਤੇ ਉਹਦੇ ਉੱਤੇ ਆਪਣੀਆਂ ਸ਼ੋਰਟ ਵੀਡੀਓ ਆਉਂਦੀਆਂ। ਇਹਦੇ 'ਤੇ ਵੀ ਮੇਰਾ ਨਾ ਜਿਹੜਾ ਡੇਲੀ ਦੇ ਬਲੋਗ ਮੈਨੂੰ ਮੈਸੇਜ ਆ ਰਹੇ ਸੀ ਵੀ ਦੀਦੀ ਤੁਸੀਂ ਡੇਲੀ ਬਲੋਗ ਸ਼ੇਅਰ ਕਰੋ। ਮੈਂ ਇਹ ਕਹਿੰਦੀ ਹਾਂ ਵੀ ਵੀਰੇ ਨਾ ਮੇਰਾ ਕੰਮ ਤਾਂ ਮੇਰਾ ਸਾਰੀ ਦਿਹਾੜੀ ਮੁੱਕਦਾ ਨਹੀਂ ਹੈਗਾ ਗਾ, ਅਤੇ ਮੈਨੂੰ ਨਾ ਟਾਈਮ ਹੀ ਨਹੀਂ ਲੱਗਦਾ ਹੈਗਾ ਗਾ। ਕੈਮਰਾ ਦੇਖੋ ਚੱਕ ਕੇ ਹੈ ਨਾ ਉੱਥੇ ਭੱਜਣਾ, ਉੱਥੇ ਕਰਨਾ, ਅਤੇ ਫਿਰ ਆਪਾਂ ਹੈ ਨਾ ਵੀ ਬਹਿ ਕੇ ਨਾ ਐਂ ਵੀ ਹੁਣ ਜਿਵੇਂ ਮੈਂ ਆਵਾਜ਼ ਰਿਕਾਰਡ ਕਰੀ ਜਾਂਦੀ ਹੈਗੀ, ਇਹ ਵੀ ਕਰਨਾ ਪੈਂਦਾ ਹੈਗਾ, ਅਤੇ ਫਿਰ ਮੈਨੂੰ ਔਖਾ ਜਿਹਾ ਲੱਗਣ ਲੱਗ ਜਾਂਦਾ ਕਿਤੇ ਕਿਤੇ। ਤਾਂ ਫਿਰ ਮੈਂ ਫਿਰ ਜਦੋਂ ਤੁਹਾਡੇ ਮੈਸੇਜ ਪੜ੍ਹਦੀ ਹਾਂ, ਫਿਰ ਮੈਨੂੰ ਖੁਸ਼ੀ ਬਹੁਤ ਹੁੰਦੀ ਹੈਗੀ ਵੀ ਮੈਨੂੰ ਹੈ ਨਾ ਵਧੀਆ ਮੈਸੇਜ ਆਏ ਹੈਗੇ ਅਤੇ ਮੈਂ ਹੋਰ ਵੀਡੀਓ ਉਹ ਕਰਾਂ। ਅਤੇ ਇੱਕ ਮੈਨੂੰ ਕਿਹਾ ਸੀਗਾ ਵੀ ਤੁਸੀਂ ਘਰ ਦਾ ਟੂਰ ਕਰਾਓ, ਅਤੇ ਘਰ ਦਾ ਟੂਰ ਮੈਂ ਜ਼ਰੂਰ ਦੇਵਾਂਗੀ, ਵੀ ਮੈਨੂੰ ਨਾ ਥੋੜ੍ਹਾ ਜਿਹਾ ਮਤਲਬ ਸੈੱਟ ਜਿਹਾ ਕਰ ਲੈਣ ਦਿਓ ਆਪਦਾ ਕੰਮ ਜਿਹਾ, ਅਤੇ ਫਿਰ ਮੈਂ ਘਰ ਦਾ ਟੂਰ ਵੀ ਦਿਆਉਂਗੀ। ਅਤੇ ਮੇਰੇ ਨਾਲ ਇੰਸਟਾ 'ਤੇ ਜ਼ਰੂਰ ਤੁਸੀਂ ਐਡ ਹੋਵੋ ਅਤੇ ਉੱਤੇ ਸਾਡੀਆਂ ਸ਼ੋਰਟ ਵੀਡੀਓ ਦੇਖੋ। ਅਤੇ ਫਿਰ ਅਸੀਂ ਦੇਖੋ ਧਾਰਾਂ ਵੀ ਚੋਣ ਲੱਗ ਗਏ ਸੀ, ਅਤੇ ਆਹ ਗਾਂ ਸਾਡੀ ਹੈਲਦੀ ਬਹੁਤ ਆ ਗਈ, ਧਾਰਾਂ ਵੀ ਚੋ ਲਈਆਂ ਸੀਗੀਆਂ ਅਤੇ ਇਹ ਰਹਿ ਗਈ ਸੀਗੀ, ਇਹ ਮੈਂ ਚਵਾਉਣ ਲੱਗ ਗਈ ਸੀਗੀ, ਅਤੇ ਇਹਨੂੰ ਕੋਲੇ ਖੜ੍ਹਨਾ ਪੈਂਦਾ ਹੈਗਾ ਫੜ ਕੇ ਇਹਦਾ ਵੀ ਇਹਦੇ ਨੱਥ ਪਾਈ ਹੋਈ ਹੈ ਗਾਂ ਦੇ, ਬਹੁਤ ਜ਼ਿਆਦਾ ਛੜਾਂ ਚਲਾਉਂਦੀ ਆ ਇਹ। ਅਤੇ ਇੱਧਰ ਵੇਖੋ ਸਾਰੇ ਪਸ਼ੂ ਸਾਡੇ ਖੜ੍ਹੇ ਆਗੇ। ਅਤੇ ਬਈ ਮੈਂ ਉਮੀਦ ਕਰਦੀ ਵੀ ਤੁਹਾਨੂੰ ਮੇਰੀ ਵੀਡੀਓ ਇਹ ਪਸੰਦ ਆਈ ਹੋਊਗੀ, ਬਲੌਗ ਵਧੀਆ ਲੱਗੇ ਹੋਣਗੇ, ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰ ਦਿਓ, ਅੱਗੇ ਸ਼ੇਅਰ ਕਰ ਦਿਓ ਅਤੇ comment ਕਰਕੇ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਅਤੇ ਮੈਂ ਡੇਲੀ ਤੁਹਾਡੇ ਲਈ ਵੀਡੀਓ ਲੈ ਕੇ ਆਵਾਂ। ਅਤੇ ਬਸ ਹੁਣ ਅਸੀਂ ਚੋਣੇ ਧਾਰ, ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਬਾਏ ਬਾਏ ਜੀ, ਧੰਨਵਾਦ।